ਰਾਧੇ ਰਾਧੇ। Punjabi kahaniyan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਮੰਮਾ ਮੰਮਾ, ਸੀਰਤ ਹੱਥ ਵਿੱਚ ਮੋਬਾਈਲ ਫੋਨ ਫੜੀ ਨੰਗੇ ਪੈਰੀ ਆਪਣੀ ਮਾਂ ਮਨਜੀਤ ਨੂੰ ਆਵਾਜ਼ਾਂ ਮਾਰਦੀ ਰਸੋਈ ਵਿੱਚ ਆ ਗਈ। ਉਸ ਨੂੰ ਨੰਗੇ ਪੈਰੀ ਵੇਖ ਕੇ ਮਨਜੀਤ ਉਸ ਨੂੰ ਝਿੜਕਣ ਲੱਗੀ। ਸੀਰਤ, ਬੱਚੇ ਪੈਰੀ ਕੁਝ ਪਾ ਤਾਂ ਲੈਂਦੀ, ਕੀ ਹੋ ਗਿਆ? ਕਿਉਂ? ਉਸਨੇ ਅਜੇ ਆਪਣਾ ਸਵਾਲ ਵੀ ਪੂਰਾ ਨਹੀਂ ਸੀ ਕੀਤਾ ਕਿ ਸੀਰਤ ਨੇ ਉਸ ਨੂੰ ਘੁੱਟ ਕੇ ਜੱਫੀ ਪਾ ਲਈ। ਮੰਮਾ, ਡੈਡ ਆ ਰਹੇ ਨੇ। I can not believe it, he is coming mamma, finally he is coming. ਮੈਨੂੰ ਯਕੀਨ ਨਹੀਂ ਆ ਰਿਹਾ, ਉਹ ਆ ਰਹੇ ਨੇ, ਆਖਿਰ ਉਹ ਆ ਰਹੇ ਨੇ। ਸੀਰਤ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਸ਼ਾਇਦ ਪਿਓ ਨੂੰ ਪਹਿਲੀ ਵਾਰ ਮਿਲਣ ਦੀ ਖੁਸ਼ੀ ਇਸ ਤੋਂ ਵੱਧ ਉਸ ਕੋਲੋਂ ਬਿਆਨ ਨਹੀਂ ਸੀ ਹੋਣੀ, ਇਸ ਲਈ ਇਹ ਕੰਮ ਉਸ ਦੀਆਂ ਅੱਖਾਂ ਨੂੰ ਕਰਨਾ ਪਿਆ। ਮਨਜੀਤ ਕੌਰ ਨੇ ਦੋਹਾਂ ਹੱਥਾਂ ਨਾਲ ਉਸਦੇ ਹੰਝੂ ਪੂੰਝੇ ਅਤੇ ਮੱਥਾ ਚੁੰਮਦਿਆਂ ਬਸ ਇੰਨਾ ਹੀ ਕਿਹਾ, ਜਾ ਮੇਰਾ ਪੁੱਤ, ਪੈਰੀ ਕੁਝ ਪਾ ਲੈ, ਠੰਡ ਵੇਖ ਕਿੰਨੀ ਆ। ਮਨਜੀਤ ਕੌਰ ਦਾ ਹੁਣ ਕੋਈ ਵੀ ਕੰਮ ਕਰਨ ਨੂੰ ਜੀਅ ਨਾ ਕੀਤਾ ਅਤੇ ਉਹ ਰਸੋਈ ਵਿੱਚੋਂ ਨਿਕਲ ਸਿੱਧਾ ਆਪਣੇ ਕਮਰੇ ਵਿੱਚ ਜਾ ਕੇ ਲੇਟ ਗਈ। ਛੱਬੀ ਵਰ੍ਹੇ ਬੀਤ ਗਏ ਸੀ ਗੁਰਤੇਜ ਸਿੰਘ ਨੂੰ ਵਲੈਤ ਗਏ ਨੂੰ ਅਤੇ ਇੰਨੇ ਵਰ੍ਹਿਆਂ ਬਾਅਦ ਪਹਿਲੀ ਵਾਰ ਉਸਨੇ ਵਤਨੀ ਫੇਰਾ ਪਾਉਣਾ ਸੀ ਆਪਣੀ ਧੀ ਸੀਰਤ ਦੇ ਵਿਆਹ 'ਤੇ। ਪਹਿਲੀ ਵਾਰ ਪਿਓ ਧੀ ਨੇ ਇੱਕ ਦੂਜੇ ਦੇ ਮੱਥੇ ਲੱਗਣਾ ਸੀ। ਚਾਹੇ ਉਹ ਸੀਰਤ ਨਾਲ ਅਕਸਰ ਹੀ ਵੀਡੀਓ ਕਾਲ ਕਰ ਲੈਂਦਾ ਸੀ, ਪਰ ਹਕੀਕਤ 'ਚ ਪਹਿਲੀ ਵਾਰ ਮਿਲਣਾ ਸੀ। ਇਸੇ ਲਈ ਤਾਂ ਮਾਸੂਮ ਸੀਰਤ ਕੋਲੋਂ ਚਾਅ ਨਹੀਂ ਸੀ ਥੰਮਿਆ ਜਾ ਰਿਹਾ। ਵਿਆਹ ਤੋਂ ਗਿਆਰਾਂ ਮਹੀਨਿਆਂ ਬਾਅਦ ਹੀ ਉਹ ਵਲੈਤ ਚਲਾ ਗਿਆ ਸੀ। ਸੀਰਤ ਉਸਦੇ ਜਾਣ ਤੋਂ ਤਿੰਨ ਮਹੀਨਿਆਂ ਬਾਅਦ ਹੋਈ ਸੀ। ਦਾਰ ਜੀ, ਸੀਰਤ ਦੇ ਦਾਦਾ ਜੀ ਨੇ ਐਸ ਟੀ ਡੀ ਤੋਂ ਫੋਨ ਕਰਕੇ ਗੁਰਤੇਜ ਨੂੰ ਦੱਸਿਆ ਸੀ ਅਤੇ ਚਿੱਠੀ ਰਾਹੀਂ ਉਸਦੀ ਫੋਟੋ ਭੇਜੀ ਸੀ। ਸੀਰਤ ਦੀ ਸ਼ਕਲ ਇੰਨ ਬਿੰਨ ਆਪਣੇ ਬਾਪ 'ਤੇ ਸੀ। ਚੌੜਾ ਗੋਰਾ ਮੱਥਾ, ਡੂੰਘੀਆਂ ਹਲਕੇ ਭੂਰੇ ਰੰਗ ਦੀਆਂ ਅੱਖਾਂ, ਤਿੱਖਾ ਨੱਕ ਅਤੇ ਠੋਡੀ 'ਤੇ ਟੋਆ। ਮਨਜੀਤ ਸੀਰਤ ਨੂੰ ਗੋਦੀ ਵਿੱਚ ਪਾ ਕੇ ਕਿੰਨਾ ਕਿੰਨਾ ਚਿਰ ਉਸ ਨੂੰ ਨਿਹਾਰਦੀ ਰਹਿੰਦੀ। ਉਸ ਵਿੱਚੋਂ ਉਸ ਨੂੰ ਗੁਰਤੇਜ ਦਾ ਅਕਸ ਜੋ ਨਜ਼ਰ ਆਉਂਦਾ ਸੀ। ਹਫ਼ਤੇ ਵਿੱਚ ਇੱਕ ਦੋ ਵਾਰ ਐਸ ਟੀ ਡੀ ਤੋਂ ਦੋਹਾਂ ਦੀ ਗੱਲ ਹੋ ਜਾਂਦੀ। ਮਨਜੀਤ ਅਕਸਰ ਹੀ ਉਸ ਨੂੰ ਵਾਪਸ ਆ ਜਾਣ ਲਈ ਕਹਿੰਦੀ, ਕਿਉਂਕਿ ਗੁਰਤੇਜ ਦਾ ਵੀਜ਼ਾ ਅੱਗੇ ਨਹੀਂ ਸੀ ਵੱਧ ਸਕਿਆ ਅਤੇ ਉਹ ਦੋ ਨੰਬਰ ਵਿੱਚ ਹੋ ਗਿਆ ਸੀ। ਪਰ ਉਹ ਇੱਕ ਗੱਲ 'ਤੇ ਵਾਜਿਦ ਸੀ ਕਿ ਵਾਪਿਸ ਤਾਂ ਉਹ ਪੱਕਾ ਹੋ ਕੇ ਹੀ ਆਊ, ਚਾਹੇ ਕੋਈ ਵੀ ਰਾਹ ਅਪਣਾਉਣਾ ਪਵੇ। ਗੁਰਤੇਜ, ਪੰਜ ਸਾਲ ਹੋ ਗਏ ਨੇ ਤੁਹਾਨੂੰ ਗਿਆਂ ਨੂੰ। ਸੀਰਤ ਵੀ ਸਕੂਲ ਜਾਣ ਲੱਗ ਗਈ ਆ। ਸਕੂਲ ਜਦੋਂ ਉਹਦੀਆਂ ਸਹੇਲੀਆਂ ਨੂੰ ਉਹਨਾਂ ਦੇ ਡੈਡੀ ਛੱਡਣ ਆਉਂਦੇ ਨੇ ਤਾਂ ਬੜੀ ਜ਼ਿੱਦ ਕਰਦੀ ਆ ਇਹ ਵੀ। ਬੜੇ ਸਵਾਲ ਕਰਨ ਲੱਗ ਗਈ ਆ ਕਿ ਡੈਡੀ ਕਦੋਂ ਆਉਣਗੇ, ਕਿਉਂ ਨਹੀਂ ਆਉਂਦੇ, ਕਿੱਥੇ ਗਏ ਨੇ। ਮਨਜੀਤ ਨੇ ਆਪਣਾ ਦਰਦ ਸੁਣਾਇਆ। ਤਾਂ ਯਾਰ ਤੂੰ ਉਹਨੂੰ ਸਮਝਾਇਆ ਕਰਨਾ ਕਿ ਮੈਂ ਤੁਹਾਡੇ ਦੋਹਾਂ ਦੀ ਖਾਤਰ ਹੀ ਕਰਦਾ ਫਿਰਦਾ ਸਭ ਕੁਝ, ਤੂੰ ਤਾਂ ਊਈਂ ਕਾਹਲੀ ਪੈ ਗਈ ਆ ਹੁਣ।
ਦੱਸ ਐਨੇ ਸਾਲ ਜਿਹੜੇ ਇੱਥੇ ਗਾਲੇ ਨੇ, ਉਹ ਹੁਣ ਖੂਹ ਖਾਤੇ ਪਾ ਕੇ ਕਿੰਜ ਆ ਜਾਂ? ਮੈਂ ਸੋਚੀ ਆ ਇੱਕ ਸਕੀਮ, ਬਸ ਥੋੜ੍ਹਾ ਜਿਹਾ ਹੋਰ ਕਰ। ਮੈਂ ਜਲਦੀ ਹੀ ਤੈਨੂੰ ਤੇ ਸੀਰਤ ਨੂੰ ਆਪਣੇ ਕੋਲ ਸੱਦ ਲੈਣਾ, ਹਮੇਸ਼ਾ ਲਈ। ਗੁਰਤੇਜ ਨੇ ਹਮੇਸ਼ਾ ਵਾਂਗ ਹੌਸਲਾ ਦਿੱਤਾ। ਇਹ ਗੱਲਾਂ ਤੇ ਤੁਸੀਂ ਹਰ ਵਾਰ ਕਰਦੇ ਹੋ, ਪਰ ਗੁਰਤੇਜ ਮੈਂ ਸੱਚ ਕਹਿੰਦੀ ਹਾਂ, ਸਾਨੂੰ ਤੁਹਾਡੀ ਬੜੀ ਲੋੜ ਆ ਇਸ ਵਕਤ। ਆਪਾਂ ਥੋੜ੍ਹੇ ਵਿੱਚ ਗੁਜ਼ਾਰਾ ਕਰ ਲਵਾਂਗੇ, ਪਰ ਇਹ ਇਕਲਾਪਾ ਹੁਣ ਮੈਨੂੰ ਵੱਢ-ਵੱਢ ਖਾਂਦਾ ਏ। ਤੁਹਾਨੂੰ ਯਾਦ ਨਹੀਂ ਆਉਂਦੀ ਸਾਡੀ? ਮਨਜੀਤ ਦੀ ਆਵਾਜ਼ ਤੋਂ ਸਾਫ਼ ਪਤਾ ਲੱਗ ਰਿਹਾ ਸੀ ਕਿ ਉਸ ਦਾ ਮਨ ਭਰ ਆਇਆ ਸੀ। ਚੱਲ ਮੈਂ ਕੰਮ ਤੋਂ ਲੇਟ ਹੋ ਰਿਹਾ, ਫਿਰ ਕਰਦੇ ਆਂ ਗੱਲ ਆਪਾਂ। ਤੂੰ ਐਵੇਂ ਦਿਲ ਛੋਟਾ ਨਾ ਕਰਿਆ ਕਰ। ਸੀਰਤ ਨੂੰ ਮੇਰੇ ਵੱਲੋਂ ਪਿਆਰ ਦੇਵੀਂ। ਐਨਾ ਕਹਿ ਕੇ ਉਹਨੇ ਫੋਨ ਕੱਟ ਦਿੱਤਾ ਅਤੇ ਮਨਜੀਤ ਅੱਖਾਂ ਵਿੱਚ ਆਏ ਹੰਝੂ ਲੁਕਾਉਂਦੀ ਐਸ ਟੀ ਡੀ ਵਾਲੇ ਨੂੰ ਪੈਸੇ ਫੜਾ ਘਰ ਦੇ ਰਾਹ ਪੈ ਗਈ। ਗੁਰਤੇਜ ਨੇ ਜੋ ਸਕੀਮ ਸੋਚੀ ਸੀ, ਉਹ ਉੱਧਰ ਦੀ ਪੱਕੀ ਕੁੜੀ ਨਾਲ ਵਿਆਹ ਕਰਵਾ ਕੇ ਪੱਕੇ ਹੋਣ ਦੀ ਸੀ। ਜਿਹੜੀ ਫੈਕਟਰੀ ਵਿੱਚ ਉਹ ਕੰਮ ਕਰਦਾ ਸੀ, ਉਸੇ ਹੀ ਫੈਕਟਰੀ ਵਿੱਚ ਇੱਕ ਪੰਜਾਬਣ ਕੁੜੀ ਸੁਪਰਵਾਈਜ਼ਰ ਸੀ। ਉਹ ਦੋ ਸਾਲ ਦੀ ਹੀ ਇੰਗਲੈਂਡ ਆ ਗਈ ਸੀ। ਉਸਦੇ ਮਾਮੇ ਮਾਮੀ ਨੇ ਕੋਈ ਔਲਾਦ ਨਾ ਹੋਣ ਕਰਕੇ ਉਸਨੂੰ ਗੋਦ ਲੈ ਲਿਆ ਸੀ। ਗੁਰਤੇਜ ਰੰਗ ਰੂਪ ਵੱਲੋਂ ਤਾਂ ਵੈਸੇ ਹੀ ਸੋਹਣਾ ਸੀ, ਬਾਕੀ ਉਹਨੇ ਮਿੱਠੀਆਂ ਫਿੱਕੀਆਂ ਕਰਕੇ ਸੁਖਦੀਪ ਨੂੰ ਆਪਣੇ ਮਗਰ ਲਾ ਲਿਆ ਸੀ। ਉਸਨੇ ਉਸਨੂੰ ਆਪਣੇ ਪਹਿਲੇ ਵਿਆਹ ਬਾਰੇ ਵੀ ਭਿਣਕ ਨਹੀਂ ਸੀ ਪੈਣ ਦਿੱਤੀ। ਸੁਖਦੀਪ ਨੇ ਮਾਮੇ ਮਾਮੀ ਦੇ ਵਿਰੁੱਧ ਜਾ ਕੇ ਉਸ ਨਾਲ ਵਿਆਹ ਕਰਵਾ ਲਿਆ ਸੀ। ਜਦੋਂ ਇਸ ਗੱਲ ਦਾ ਪਤਾ ਮਨਜੀਤ ਨੂੰ ਲੱਗਾ ਤਾਂ ਉਸਦੇ ਸਿਰ ਵਿੱਚ ਤਾਂ ਜਿਵੇਂ ਸੌ ਘੜਾ ਪਾਣੀ ਦਾ ਰੁੜ ਗਿਆ ਹੋਵੇ। ਫੋਨ 'ਤੇ ਗੱਲ ਕਰਦੀ ਨੂੰ ਜਿਵੇਂ ਉਸਨੂੰ ਸੱਪ ਸੁੰਘ ਗਿਆ ਹੋਵੇ। ਗੁਰਤੇਜ ਉਸਨੂੰ ਆਪਣੀ ਸਕੀਮ ਪੂਰੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਮਨਜੀਤ, ਤੂੰ ਏਦਾਂ ਦਿਲ ਜਿਹਾ ਨਾ ਢਾਹ ਯਾਰ, ਇਹ ਸਿਰਫ ਇੱਕ ਕੰਟਰੈਕਟ ਮੈਰਿਜ ਆ। ਇੱਧਰ ਤਾਂ ਇਹ ਆਮ ਗੱਲ ਹੀ ਆ। ਬਸ ਇੱਕ ਵਾਰ ਮੈਂ ਪੱਕਾ ਹੋ ਗਿਆ, ਫਿਰ ਤੈਨੂੰ ਤੇ ਸੀਰਤ ਨੂੰ ਵੀ ਲੈ ਆਉਣਾ ਏ ਮੈਂ ਇੱਧਰ। ਪਰ ਮਨਜੀਤ ਵੱਲੋਂ ਨਾ ਹੂੰ ਸੀ ਨਾ ਹਾਂ। ਸ਼ਾਇਦ ਉਸਦੇ ਸਾਰੇ ਹੁੰਗਾਰੇ ਮੁੱਕ ਗਏ ਸੀ। ਉਸਨੇ ਬਿਨਾਂ ਕੋਈ ਹੁੰਗਾਰਾ ਭਰੇ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਉਸਨੇ ਗੁਰਤੇਜ ਨਾਲ ਗੱਲ ਕਰਨੀ ਬਹੁਤ ਘੱਟ ਕਰ ਦਿੱਤੀ ਸੀ। ਉਹ ਹੁਣ ਬਸ ਸੀਰਤ ਦੀ ਗੱਲ ਕਰਵਾਉਂਦੀ, ਖੁਦ ਕੋਈ ਨਾ ਕੋਈ ਬਹਾਨਾ ਲਾ ਫੋਨ ਕੱਟ ਦਿੰਦੀ, ਕਿਉਂਕਿ ਉਸਨੂੰ ਗੁਰਤੇਜ ਦੀਆਂ ਗੱਲਾਂ ਲਾਰਿਆਂ ਤੋਂ ਵੱਧ ਹੋਰ ਕੁਝ ਨਹੀਂ ਸੀ ਲੱਗਦੀਆਂ। ਸਾਲ ਬਾਅਦ ਪਤਾ ਲੱਗਾ ਕਿ ਗੁਰਤੇਜ ਦੇ ਮੁੰਡਾ ਹੋਇਆ। ਮਨਜੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੂੰ ਧੁੰਦਲੀ ਜਿਹੀ ਨਜ਼ਰ ਆਉਂਦੀ ਉਮੀਦ ਹੁਣ ਬਿਲਕੁਲ ਹੀ ਦਿਸਣੋਂ ਹਟ ਗਈ ਸੀ। ਹੁਣ ਉਹ ਐਸ ਟੀ ਡੀ 'ਤੇ ਗੱਲ ਕਰਨ ਵੀ ਨਹੀਂ ਸੀ ਜਾਂਦੀ। ਬਸ ਦਾਰ ਜੀ ਕਦੀ ਕਦਾਈ ਸੀਰਤ ਦੀ ਗੱਲ ਕਰਵਾਉਣ ਲੈ ਜਾਂਦੇ। ਗੁਰਤੇਜ ਅਕਸਰ ਦਾਰ ਜੀ ਨੂੰ ਮਨਜੀਤ ਨਾਲ ਗੱਲ ਕਰਨ ਦਾ ਤਰਲਾ ਮਾਰਦਾ, ਪਰ ਦਾਰ ਜੀ ਆਪਣੀ ਬੇਵਸੀ ਜ਼ਾਹਿਰ ਕਰਦੇ ਕਿ ਆਖਿਰ ਕਿਸ ਮੂੰਹ ਨਾਲ ਮੈਂ ਉਹਨੂੰ ਤੇਰੇ ਨਾਲ ਗੱਲ ਕਰਨ ਨੂੰ ਕਹਾਂ।
ਸਮਾਂ ਆਪਣੀ ਚਾਲੇ ਚੱਲਦਾ ਗਿਆ। ਸੁਖਦੀਪ ਨੂੰ ਵਿਆਹ ਤੋਂ ਦੋ ਸਾਲ ਬਾਅਦ ਗੁਰਤੇਜ ਦੇ ਪਹਿਲੇ ਵਿਆਹ ਬਾਰੇ ਪਤਾ ਲੱਗਾ, ਜਦੋਂ ਇੱਕ ਦਿਨ ਸਾਫ਼ ਸਫਾਈ ਕਰਦਿਆਂ ਉਸਦੇ ਹੱਥ ਸੀਰਤ ਦੀ ਫੋਟੋ ਲੱਗ ਗਈ ਸੀ। ਬੜੀ ਕਲੇਸ਼ ਪਈ ਘਰ ਵਿੱਚ ਅਤੇ ਸੁਲ੍ਹਾ ਸਫਾਈ ਇਸ ਗੱਲ ਤੇ ਹੋਈ ਕਿ ਗੁਰਤੇਜ ਕਦੀ ਵੀ ਇੰਡੀਆ ਨਹੀਂ ਜਾਏਗਾ ਅਤੇ ਨਾ ਹੀ ਕਦੀ ਆਪਣੀ ਪਹਿਲੀ ਪਤਨੀ ਤੇ ਬੇਟੀ ਨੂੰ ਮਿਲੇਗਾ। ਜੇ ਉਸਨੇ ਇਹ ਗੱਲ ਨਾ ਮੰਨੀ ਤਾਂ ਉਸ ਉੱਪਰ ਕੇਸ ਕਰ ਦੇਵੇਗੀ। ਬਸ ਗੁਰਤੇਜ ਉਸ ਦਿਨ ਤੋਂ ਸਮਝੋ ਜਿਵੇਂ ਜਲਾਵਤਨ ਹੋ ਗਿਆ ਸੀ। ਮਨਜੀਤ ਕੌਰ ਹੱਥਾਂ ਦੀ ਸਚਿਆਰੀ ਸੀ, ਸੋ ਉਸਨੇ ਲੋਕਾਂ ਦੇ ਕੱਪੜੇ ਸੀਣ ਦਾ ਕੰਮ ਸ਼ੁਰੂ ਕਰ ਦਿੱਤਾ। ਗੁਰਤੇਜ ਚੋਰੀ ਛਿਪੇ ਜੋ ਵੀ ਪੈਸੇ ਭੇਜਦਾ, ਉਹ ਉਸਨੂੰ ਸਿਰਫ ਤੇ ਸਿਰਫ ਸੀਰਤ ਉੱਪਰ ਖਰਚ ਕਰਦੀ ਅਤੇ ਜੋ ਬਚਦੇ ਉਹਨਾਂ ਨੂੰ ਸੀਰਤ ਦੇ ਖਾਤੇ ਵਿੱਚ ਜਮ੍ਹਾਂ ਕਰਾ ਦਿੰਦੀ। ਆਪਣਾ ਖਰਚਾ ਉਹ ਕੱਪੜੇ ਸਿਉਂ ਕੇ ਕੱਢਦੀ। ਦੋ ਸਾਲ ਪਹਿਲਾਂ ਦਾਰਜੀ ਤੇ ਬੀਜੀ ਵੀ ਅੱਗੜ ਪਿੱਛੜ ਹੀ ਅਕਾਲ ਚਲਾਣਾ ਕਰ ਗਏ ਸੀ। ਗੁਰਤੇਜ ਦਾ ਛੋਟਾ ਭਰਾ ਪਹਿਲਾਂ ਹੀ ਵੱਖਰੇ ਘਰ ਵਿੱਚ ਰਹਿੰਦਾ ਸੀ, ਸੋ ਹੁਣ ਬਸ ਮਨਜੀਤ ਤੇ ਸੀਰਤ ਦੋਵੇਂ ਹੀ ਰਹਿ ਗਈਆਂ ਸੀ। ਮਨਜੀਤ ਨੂੰ ਸੀਰਤ ਕੋਲੋਂ ਹੀ ਪਤਾ ਲੱਗਾ ਸੀ ਕਿ ਗੁਰਤੇਜ ਦੀ ਦੂਸਰੀ ਪਤਨੀ ਸੁਖਦੀਪ ਦੀ ਪਿਛਲੇ ਸਾਲ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ। ਸ਼ਾਇਦ ਇਸੇ ਲਈ ਉਹ ਹੁਣ ਸੀਰਤ ਦੇ ਵਿਆਹ ਤੇ ਆ ਰਿਹਾ ਹੋਵੇ, ਕਿਉਂਕਿ ਜਿਸ ਨੇ ਉਸਦੇ ਆਉਣ ਤੇ ਪਾਬੰਦੀ ਲਾਈ ਸੀ ਉਹ ਹੁਣ ਇਸ ਦੁਨੀਆ ਤੇ ਨਹੀਂ ਰਹੀ ਸੀ। ਉਸਦੇ ਬੇਟੇ ਨੇ ਵੀ ਉੱਧਰ ਹੀ ਕਿਸੇ ਗੋਰੀ ਨਾਲ ਵਿਆਹ ਕਰਵਾ ਲਿਆ ਸੀ ਅਤੇ ਉਹ ਅਲੱਗ ਰਹਿਣ ਲੱਗ ਗਿਆ ਸੀ। ਹੁਣ ਉਹ ਵੀ ਘਰ ਵਿੱਚ ਇਕੱਲਾ ਰਹਿੰਦਾ ਸੀ। ਫੋਨ ਆਉਣ ਤੋਂ ਹਫ਼ਤੇ ਬਾਅਦ ਗੁਰਤੇਜ ਸਿੰਘ ਇੰਡੀਆ ਪਹੁੰਚ ਗਿਆ। ਮਨਜੀਤ ਕੌਰ ਰਾਤ ਦੇ ਅੰਨ ਪਾਣੀ ਦੇ ਆਹਰ ਵਿੱਚ ਲੱਗੀ ਸੀ ਕਿ ਬਾਹਰ ਗੇਟ ਦੀ ਘੰਟੀ ਵੱਜੀ। ਜਦੋਂ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਗੁਰਤੇਜ ਖੜ੍ਹਾ ਸੀ, ਪਰ ਇੰਨੇ ਵਰ੍ਹਿਆਂ 'ਚ ਉਸਦੀ ਸ਼ਕਲ ਸੂਰਤ ਪੂਰੀ ਬਦਲ ਗਈ ਸੀ, ਇਸ ਲਈ ਉਹ ਉਸਨੂੰ ਪਹਿਚਾਣ ਨਾ ਸਕੀ ਅਤੇ ਥੋੜ੍ਹਾ ਹੈਰਾਨ ਹੋ ਕੇ ਪੁੱਛਿਆ, ਹਾਂਜੀ, ਕੌਣ? ਮਨਜੀਤ, ਮੈਂ ਮੈਂ ਗੁਰਤੇਜ। ਅੱਛਾ, ਆਓ ਅੰਦਰ ਲੰਘ ਆਓ। ਉਸਨੂੰ ਵੇਖ ਕੇ ਮਨਜੀਤ ਦੇ ਚਿਹਰੇ ਤੇ ਕੋਈ ਖਾਸ ਹਾਵ ਭਾਵ ਨਹੀਂ ਸੀ ਆਏ। ਗੁਰਤੇਜ ਮਨਜੀਤ ਦੇ ਪਿੱਛੇ ਪਿੱਛੇ ਅੰਦਰ ਲੰਘ ਆਇਆ। ਚਾਹੇ ਇਹ ਉਸੇ ਦਾ ਹੀ ਘਰ ਸੀ, ਪਰ ਕਿੰਨਾ ਓਪਰਾ ਓਪਰਾ ਲੱਗ ਰਿਹਾ ਸੀ, ਕਿੰਨਾ ਕੁਝ ਬਦਲ ਗਿਆ ਸੀ। ਮਨਜੀਤ ਉਸਨੂੰ ਡਰਾਇੰਗ ਰੂਮ ਵਿੱਚ ਬਿਠਾ ਆਪ ਪਾਣੀ ਲੈਣ ਚਲੀ ਗਈ। ਗੁਰਤੇਜ ਅਜਨਬੀਆਂ ਵਾਂਗ ਸਾਰਾ ਆਲਾ ਦੁਆਲਾ ਵੇਖਣ ਲੱਗਾ। ਸਾਹਮਣੇ ਕੰਧ ਤੇ ਬਣੇ ਸ਼ੋਕੇਸ ਵਿੱਚ ਤਸਵੀਰਾਂ ਲੱਗੀਆਂ ਹੋਈਆਂ ਸੀ, ਸੀਰਤ ਦੇ ਨਿੱਕੇ ਹੁੰਦਿਆਂ ਦੀਆਂ, ਬੀਜੀ ਤੇ ਦਾਰਜੀ ਦੀਆਂ, ਗੁਰਤੇਜ ਦੇ ਜਵਾਨੀ ਵੇਲੇ ਦੀਆਂ ਅਤੇ ਇੱਕ ਨੁੱਕਰ ਵਿੱਚ ਉਸਦੀ ਤੇ ਮਨਜੀਤ ਦੇ ਵਿਆਹ ਦੀ ਫੋਟੋ, ਜੋ ਸ਼ਾਇਦ ਲੱਗੀ ਨਹੀਂ ਸੀ ਹੋਈ, ਬਸ ਇੱਕ ਨੁੱਕਰ ਵਿੱਚ ਲੁਕਾਈ ਹੋਈ ਸੀ। ਪਾਣੀ। ਮਨਜੀਤ ਨੇ ਗੁਰਤੇਜ ਦੀ ਸੁਰਤ ਵਾਪਸ ਮੋੜੀ। ਗੁਰਤੇਜ ਨੇ ਪਾਣੀ ਦਾ ਗਲਾਸ ਫੜ ਲਿਆ ਅਤੇ ਨਜ਼ਰਾਂ ਮਨਜੀਤ ਕੌਰ ਉੱਤੇ ਗੱਡ ਦਿੱਤੀਆਂ। ਉਸਨੇ ਮਹਿਸੂਸ ਕੀਤਾ ਕਿ ਵਰ੍ਹਿਆਂ ਪਹਿਲਾਂ ਵਿਆਹ ਕੇ ਲਿਆਂਦੀ ਮਨਜੀਤ ਅਤੇ ਇਸ ਮਨਜੀਤ ਵਿੱਚ ਤਾਂ ਜ਼ਮੀਨ ਅਸਮਾਨ ਦਾ ਫਰਕ ਆ ਗਿਆ।
ਉਹ ਆਪਣੇ ਆਪ ਨੂੰ ਗੁਨਾਹਗਾਰ ਮਹਿਸੂਸ ਕਰਨ ਲੱਗਾ। ਪਾਣੀ ਦੀ ਘੁੱਟ ਭਰ ਉਸ ਗਲਾਸ ਮੇਜ਼ 'ਤੇ ਰੱਖ ਦਿੱਤਾ। ਮਨਜੀਤ ਸਾਹਮਣੇ ਲੱਗੇ ਤਖਤਪੋਸ਼ 'ਤੇ ਬੈਠੀ ਸੀ। ਗੁਰਤੇਜ ਸਿੰਘ ਨੇ ਇੱਕ ਦੋ ਮਿੰਟ ਇੰਤਜ਼ਾਰ ਕੀਤਾ ਕਿ ਸ਼ਾਇਦ ਉਹ ਉਸ ਕੋਲੋਂ ਕੁਝ ਪੁੱਛੇਗੀ, ਕੋਈ ਗਿਲਾ ਸ਼ਿਕਵਾ ਕਰੇਗੀ, ਪਰ ਉਹ ਤਾਂ ਜਿਵੇਂ ਕੋਈ ਪੱਥਰ ਦੀ ਸਿੱਲ ਹੋਵੇ। ਫਿਰ ਉਸਨੇ ਆਪ ਹੀ ਗਲਾ ਸਾਫ਼ ਕਰਦਿਆਂ ਗੱਲ ਤੋਰੀ। ਮੈਂ ਦੁਪਹਿਰੇ ਹੀ ਪਹੁੰਚਿਆ ਸੀ, ਹਰਤੇਜ ਲੈ ਆਇਆ ਸੀ ਏਅਰਪੋਰਟ ਤੋਂ। ਮੈਂ ਤਾਂ ਬਸ ਇਸ਼ਨਾਨ ਪਾਣੀ ਕੀਤਾ ਤੇ ਰੋਟੀ ਖਾਧੀ। ਮੈਨੂੰ ਤਾਂ ਇੱਧਰ ਆਉਣ ਦੀ ਕਾਹਲ ਸੀ, ਸੀਰਤ ਨੂੰ ਤੇ ਤੈਨੂੰ ਮਿਲਣ ਦੀ। ਮੈਂ ਉਸਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਮਨਜੀਤ ਬੋਲ ਪਈ, ਸੀਰਤ ਆਪਣੀ ਸਹੇਲੀ ਵੱਲ ਗਈ ਸੀ, ਬਸ ਆਉਂਦੀ ਹੋਣੀ, ਨਹੀਂ ਤਾਂ ਮੈਂ ਫੋਨ ਕਰ ਦਿੰਦੀ ਹਾਂ। ਅਤੇ ਉਹ ਤਖਤਪੋਸ਼ ਤੋਂ ਉੱਠੀ। ਨਹੀਂ ਮਨਜੀਤ, ਰਹਿਣ ਦੇ, ਆਪੇ ਆ ਜਾਊਗੀ। ਵੈਸੇ ਵੀ ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਇਕੱਲਿਆਂ। ਉਸਨੇ ਆਪਣੇ ਮਨ ਦੀ ਗੱਲ ਦੱਸੀ। ਮਨਜੀਤ ਬਿਨਾਂ ਕੁਝ ਬੋਲੇ ਫਿਰ ਥਾਂ ਹੀ ਬੈਠ ਗਈ। ਮਨਜੀਤ, ਮੈਨੂੰ ਪਤਾ ਹੈ ਮੈਂ ਤੇਰਾ ਗੁਨਾਹਗਾਰ ਹਾਂ। ਮੈਂ ਨਹੀਂ ਜਾਣਦਾ ਕਿ ਜੋ ਜ਼ੁਲਮ ਮੈਂ ਤੇਰੇ ਨਾਲ ਕੀਤਾ ਉਸ ਦੀ ਮਾਫ਼ੀ ਮੈਨੂੰ ਮਿਲੂਗੀ ਜਾਂ ਨਹੀਂ, ਪਰ ਆਪਣਾ ਗੁਨਾਹ ਤੇਰੇ ਸਾਹਮਣੇ ਕਬੂਲ ਕਰਕੇ ਮੇਰੇ ਮਨ ਦਾ ਬੋਝ ਥੋੜ੍ਹਾ ਹਲਕਾ ਹੋ ਜਾਏਗਾ। ਮਨਜੀਤ, ਮੈਂ ਹਾਲਾਤਾਂ ਦੇ ਹੱਥੋਂ ਮਜਬੂਰ ਹੋ ਗਿਆ ਸੀ। ਤੈਨੂੰ ਨਹੀਂ ਪਤਾ ਮੈਂ ਕਿੰਨਾ ਤੜਪਿਆ ਹਾਂ ਤੁਹਾਨੂੰ ਸਭ ਨੂੰ ਮਿਲਣ ਲਈ। ਮੇਰੇ ਤੋਂ ਵੱਡਾ ਭਾਗਾ ਕੌਣ ਹੋਊ ਜਿਹੜਾ ਆਪਣੇ ਮਾਂ-ਪਿਓ ਦਾ ਆਖਰੀ ਵੇਲੇ ਵੀ ਮੂੰਹ ਨਾ ਦੇਖ ਸਕਿਆ, ਸੀਰਤ ਨੂੰ ਰੱਜ ਕੇ ਪਿਓ ਦਾ ਪਿਆਰ ਨਾ ਦੇ ਸਕਿਆ। ਤੇਰੇ ਜਿਗਰੇ ਤੇ ਹੌਸਲੇ ਨੂੰ ਸੱਚੀ ਸਲਾਮ ਆ। ਮਨਜੀਤ, ਜਿੰਨੇ ਵਰ੍ਹੇ ਇਕੱਲਿਆਂ ਕੱਟ ਲਏ, ਤੇਰੀ ਜਗ੍ਹਾ ਕੋਈ ਹੋਰ ਹੁੰਦੀ ਤਾਂ ਸ਼ਾਇਦ। ਮੈਂ ਚਾਹ ਲੈ ਕੇ ਆਉਂਦੀ ਹਾਂ। ਮਨਜੀਤ ਨੇ ਜਿਵੇਂ ਉਸਦੀਆਂ ਸਾਰੀਆਂ ਗੱਲਾਂ ਹੀ ਅਣਗੌਲੀਆਂ ਤੇ ਅਣਸੁਣੀਆਂ ਕਰ ਦਿੱਤੀਆਂ ਹੋਣ। ਨਹੀਂ, ਚਾਹ ਦੀ ਲੋੜ ਨਹੀਂ, ਬਸ ਮੈਂ ਇੱਕ ਆਖਰੀ ਗੱਲ ਕਰਨੀ ਸੀ ਤੇਰੇ ਨਾਲ। ਮਨਜੀਤ, ਜੋ ਕੁਝ ਵੀ ਪਿੱਛੇ ਹੋ ਗਿਆ ਸੋ ਹੋ ਗਿਆ। ਬੀਤੇ ਵਕਤ ਨੂੰ ਨਾ ਮੈਂ ਮੋੜ ਕੇ ਲਿਆ ਸਕਦਾ ਤੇ ਨਾ ਤੂੰ, ਪਰ ਆਉਣ ਵਾਲੇ ਸਮੇਂ ਬਾਰੇ ਤਾਂ ਸੋਚ ਸਕਦੇ ਹਾਂ। ਦੇਖ, ਹੁਣ ਸੀਰਤ ਦਾ ਵੀ ਵਿਆਹ ਹੋ ਜਾਣਾ, ਪਿੱਛੋਂ ਤੂੰ ਬਿਲਕੁਲ ਇਕੱਲੀ ਰਹਿ ਜਾਣਾ। ਬੰਦੇ ਨੂੰ ਕੋਈ ਢਿੱਲ ਮੱਠ ਹੋ ਜੇ, ਕੌਣ ਵੇਖੂ? ਮੈਂ ਵੀ ਹੁਣ ਪੱਕਾ ਮਨ ਬਣਾ ਕੇ ਆਇਆ ਕਿ ਵਾਪਸ ਨਹੀਂ ਜਾਣਾ। ਆਪਾਂ ਦੋਵੇਂ ਜ਼ਿੰਦਗੀ ਦਾ ਇਹ ਇੱਕ ਪੜਾਅ ਤਾਂ ਇਕੱਠਿਆਂ ਕੱਟ ਸਕਦੇ ਹਾਂ। ਗੁਰਤੇਜ ਨੇ ਹੌਸਲਾ ਜਿਹਾ ਕੱਢ ਕੇ ਆਪਣੇ ਦਿਲ ਦੀ ਗੱਲ ਮਨਜੀਤ ਅੱਗੇ ਰੱਖ ਦਿੱਤੀ। ਇਹ ਗੱਲ ਸੁਣ ਕੇ ਮਨਜੀਤ ਇਉਂ ਮੁਸਕਰਾਈ ਜਿਵੇਂ ਆਪਾਂ ਨਾਦਾਨ ਬੱਚਿਆਂ ਦੀਆਂ ਗੱਲਾਂ ਸੁਣ ਕੇ ਹੱਸਦੇ ਹਾਂ।
ਬਹੁਤ ਸ਼ੁਕਰੀਆ ਤੁਹਾਡਾ ਸਰਦਾਰ ਜੀ, ਤੁਹਾਨੂੰ ਮੇਰੇ ਇਕਲਾਪੇ ਦੀ ਇੰਨੀ ਚਿੰਤਾ ਹੈ। ਪਰ ਇੱਕ ਗੱਲ ਯਾਦ ਰੱਖਿਓ, ਅੱਜ ਤੁਸੀਂ ਮੇਰੇ ਸਾਹਮਣੇ ਸਿਰਫ ਤੇ ਸਿਰਫ ਇਸ ਲਈ ਬੈਠੇ ਹੋ ਕਿਉਂਕਿ ਤੁਸੀਂ ਮੇਰੀ ਧੀ ਦੇ ਬਾਪ ਹੋ। ਬਸ, ਇਸ ਤੋਂ ਵੱਧ ਨਾ ਤੁਹਾਡਾ ਕੋਈ ਰਿਸ਼ਤਾ ਹੈ ਤੇ ਨਾ ਹੀ ਕਦੀ ਹੋ ਸਕਦਾ ਹੈ। ਤੁਹਾਡੇ ਤੇ ਮੇਰੇ ਰਿਸ਼ਤੇ ਨੇ ਤਾਂ ਉਸੇ ਦਿਨ ਦਮ ਤੋੜ ਦਿੱਤਾ ਸੀ ਜਿਸ ਦਿਨ ਤੁਹਾਡੇ ਕੰਟਰੈਕਟ ਮੈਰਿਜ ਵਿੱਚੋਂ ਮੁੰਡਾ ਜੰਮ ਪਿਆ ਸੀ ਅਤੇ ਮੇਰੀ ਜਗ੍ਹਾ ਤੁਸੀਂ ਉਸਦੀ ਮਾਂ ਨੂੰ ਦੇ ਦਿੱਤੀ ਸੀ। ਨਾਲੇ ਕਿਹੜੇ ਇਕੱਲੇਪਨ ਦੀ ਗੱਲ ਕਰਦੇ ਹੋ? ਜਦੋਂ ਮੈਨੂੰ ਇਸ ਇਕੱਲੇਪਨ ਤੋਂ ਡਰ ਲੱਗਦਾ ਸੀ, ਤੁਹਾਡੇ ਸਾਥ ਦੀ ਲੋੜ ਸੀ, ਉਦੋਂ ਤਾਂ ਤੁਸੀਂ ਪਰਤ ਕੇ ਨਾ ਵੇਖਿਆ। ਹੁਣ ਤਾਂ ਮੈਨੂੰ ਆਦਤ ਪੈ ਗਈ ਆ ਇਸਦੀ, ਇਹਦੀ ਤੇ ਮੇਰੀ ਪੱਕੀ ਸਾਂਝ ਪੈ ਗਈ ਆ। ਇੱਕ ਗੱਲ ਹੋਰ, ਅੱਜ ਵੀ ਤੁਹਾਨੂੰ ਮੇਰੇ ਇਕਲਾਪੇ ਦੀ ਚਿੰਤਾ ਨਹੀਂ, ਆਪਣੇ ਦੀ ਹੀ ਹੈ। ਤੁਹਾਡੀ ਪਤਨੀ ਸਵਰਗਵਾਸ ਜੋ ਕਰ ਗਈ ਏ ਤੇ ਤੁਹਾਨੂੰ ਇਕੱਲਿਆਂ ਰਹਿਣ ਦੀ ਆਦਤ ਨਹੀਂ। ਜੇ ਮੈਨੂੰ ਮੇਰੀ ਧੀ ਦੀ ਖੁਸ਼ੀ ਪਿਆਰੀ ਨਾ ਹੁੰਦੀ ਤਾਂ ਮੈਂ ਕਦੀ ਤੁਹਾਡੇ ਮੱਥੇ ਵੀ ਨਾ ਲੱਗਦੀ। ਮੈਂ ਬਸ ਉਸਨੂੰ ਉਸਦੇ ਹੱਕ ਤੋਂ ਵਾਂਝਾ ਨਹੀਂ ਸੀ ਰੱਖਣਾ ਚਾਹੁੰਦੀ। ਤੁਸੀਂ ਬੈਠੋ, ਮੈਂ ਸੀਰਤ ਨੂੰ ਫੋਨ ਕਰਕੇ ਸੱਦਦੀ ਹਾਂ। ਚਾਹ ਪੀਤੇ ਬਗੈਰ ਨਾ ਜਾਇਓ। ਮਨਜੀਤ ਦੇ ਚਿਹਰੇ 'ਤੇ ਨਾ ਕੋਈ ਹਰਖ ਸੀ ਨਾ ਸੋਗ। ਉਹ ਇੱਕਦਮ ਸ਼ਾਂਤ ਚਿੱਤ ਲੱਗ ਰਹੀ ਸੀ। ਪਰ ਗੁਰਤੇਜ ਸਿੰਘ ਨੂੰ ਇੰਜ ਲੱਗਾ ਜਿਵੇਂ ਉਸਦਾ ਆਪਣਾ ਇਕਲਾਪਾ ਉਸਦੇ ਸਾਹਮਣੇ ਹੋ ਹੋ ਕੇ ਉਸਦਾ ਮੂੰਹ ਚਿੜਾ ਰਿਹਾ ਹੋਵੇ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਕਰਦੇ ਰਹੋ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।